ਮੋਗਾ ਜ਼ਿਲ੍ਹੇ ਦੇ ਪਿੰਡ ਜੋਗੇਵਾਲ ਕੋਆਪਰੇਟਿਵ ਸੁਸਾਇਟੀ ਦੀਆਂ ਚੋਣਾਂ ਦੇ ਵਿੱਚ ਧੱਕੇਸ਼ਾਹੀ ਹੋਣ ਤੋਂ ਬਾਅਦ ਪਿੰਡ ਡਗਰੂ ਦਾ ਸਰਪੰਚ ਪੈਟਰੋਲ ਦੀ ਬੋਤਲ ਲੈ ਕੇ ਪਾਣੀ ਵਾਲੀ ਟੈਂਕੀ ਦੇ ਉੱਤੇ ਚੜ੍ਹ ਗਿਆ, ਜਿਸ ਤੋਂ ਬਾਅਦ ਪਿੰਡ ਦੇ ਮੋਹਤਬਾਰ ਸੱਜਣਾ ਦੇ ਸਮਝਾਉਣ ਤੋਂ ਬਾਅਦ ਸਰਪੰਚ ਨੂੰ ਬੜੀ ਮੁਸ਼ਕਿਲ ਦੇ ਨਾਲ ਨੀਚੇ ਉਤਾਰਿਆ ਗਿਆ। ਸਰਪੰਚ ਨੇ ਨੀਚੇ ਆ ਕੇ ਰੋ ਰੋ ਕੇ, ਫੁੱਟ-ਫੁੱਟ ਕੇ, ਭਾਵੁਕ ਹੋ ਕੇ ਕੁਝ ਅਜਿਹੇ ਖੁਲਾਸੇ ਕੀਤੇ, ਜਿਸ ਤੋਂ ਬਾਅਦ ਸਾਰਾ ਪਿੰਡ ਸਰਪੰਚ ਦੇ ਨਾਲ ਲੱਗ ਕੇ ਧਰਨਾ ਲਾਉਣ ਲਈ ਮਜਬੂਰ ਹੋ ਗਿਆ। ਸਰਪੰਚ ਨੇ ਦੱਸਿਆ ਕਿ ਪਿੰਡ ਦੇ ਵਿੱਚ ਜੇਕਰ ਕਿਸੇ ਵਿਕਾਸ ਦੇ ਪੈਸੇ ਵੀ ਪਾਸ ਕਰਵਾਉਣੇ ਨੇ ਤਾਂ ਉਸ ਦੇ ਲਈ ਵੀ ਉਸ ਦੇ ਕੋਲੋਂ ਪੈਸੇ ਮੰਗੇ ਜਾਂਦੇ ਨੇ। ਅਜਿਹੀ ਧੱਕੇਸ਼ਾਹੀ ਦੇ ਚੱਲਦਿਆਂ ਪਿੰਡ ਡਗਰੂ ਦੇ ਲੋਕਾਂ ਦੇ ਵੱਲੋਂ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਗਿਆ।
ਬਈ ਜਿਉਂ ਇਹ ਸਰਕਾਰ ਬਣੀ ਆ, ਮੈਂ ਦੁਖੀ ਆ। ਮੈਂ ਪਿੰਡ ਦਾ ਡਗਰੂ ਦਾ ਸਰਪੰਚ ਆ। ਮੈਂ ਸਾਡੇ ਪਿੰਡ ਦਾ ਕੋਈ ਵੀ ਦੂਜਾ ਕੋਈ ਕੰਮ ਕਰਨ ਦੇ, ਇੱਥੋਂ ਤੱਕ ਕਿ ਕਤਲ ਵੀ ਹੋ ਗਿਆ, ਉਦੋਂ ਵੀ ਧਰਨੇ ਲਵਾ ਕੇ ਅਸੀਂ ਪਿੰਡ ਦੇ ਨੇ ਪਰਚਾ ਕਰਾਇਆ। ਫਿਰ ਵੀ ਜਿਹੜੇ ਮੇਨ ਦੋਸ਼ੀ ਸੀਗੇ ਵਿੱਚੋਂ ਸਾਰੇ ਬਾਹਰ ਕੱਢਤੇ। ਉਹ ਪਿੰਡ ਦਿਆਂ ਦੀ ਕਿੱਥੋਂ ਤੱਕ ਹੁੰਦੀ ਹੈ, ਮੇਰੀ ਕਿੱਥੋਂ ਤੱਕ ਹੁੰਦੀ ਹੈ, ਪਿੰਡ ਦਿਆਂ ਨੂੰ ਆਸ ਨਹੀਂ ਸਰਪੰਚ ਤੱਕ। ਸਰਪੰਚ ਦੀ ਗਾਂ ਬਈ ਚੱਲਦੀ ਨਹੀਂ, ਕੁਛ ਸੁਣਦਾ ਨਹੀਂ, ਕੋਈ ਸੁਣਵਾਈ ਨਹੀਂ ਕਰਦਾ ਗਾ। ਨਰੇਗਾ ਦੇ ਵਿੱਚੋਂ ਮੈਂ 15-20 ਲੱਖ ਰੁਪਈਏ ਕੋਲੋਂ ਲਾਈ ਬੈਠਾ ਆਪਦੇ।
ਅੱਜ ਕੀ ਹੋਇਆ?
ਉਨੀ ਕੁ ਪ੍ਰਾਪਰਟੀ ਦਾ ਮਾਲਕ ਆ ਮੈਂ, ਉਹ ਵੀ ਧੱਕਾ ਹੋਈ ਜਾਂਦਾ ਮੇਰੇ ਨਾਲ।
ਅੱਜ ਕਾਹਤੋਂ ਚੜ੍ਹੇ ਟੈਂਕੀ ਤੇ ਤੁਸੀਂ?
ਅੱਜ ਕੀ ਹੋਇਆ ਜੀ?
ਅੱਜ ਸੋਸਾਇਟੀ ਦੀਆਂ ਵੋਟਾਂ ਉਸੇ SHO ਨੇ ਜਿਹਨੇ ਕੁੜੀ ਦੇ ਕਤਲ ਮੌਕੇ ਦੂਜਾ ਸਾਨੂੰ ਦਬਕੇ ਮਾਰਦਾ ਸੀ, ਅੱਜ ਉਹਨਾਂ ਨੂੰ ਧੱਕੇ ਮਾਰ ਮਾਰ ਕੇ ਮੈਨੂੰ ਸੋਸਾਇਟੀ ਦੇ ਵਿੱਚੋਂ ਬਾਹਰ ਕੱਢਦਾ।
ਕੀ ਕਾਰਨ ਕੀ ਰਿਹਾ? ਕਾਰਨ ਕੀ ਰਿਹਾ?
ਧੱਕਾ ਕਰਨਾ ਕਹਿੰਦੇ ਦੂਜਾ ਜਿਹੜੇ ਸਾਡੇ ਪਿੰਡ ਦੇ ਫਾਰਮ ਸੀਗੇ, ਕਹਿੰਦੇ ਤੁਸੀਂ ਅਸੀਂ 9 ਵਜੇ ਦੇ ਇੱਥੇ ਆਏ ਆ, ਕਹਿੰਦੇ ਤੁਸੀਂ 11 ਵਜੇ ਤੋਂ ਲੇਟ ਆਏ ਆ, ਫਾਰਮ ਨਹੀਂ ਭਰਦੇ ਸੀਗੇ।
ਤੇਰੀ ਵੋਟ ਹੈ ਨਹੀਂ।
ਆਪਦੇ ਬੰਦੇ ਬਿਨਾਂ ਮੁਕਾਬਲਾ ਜੇਤੂ ਕਰਨਾ ਚਾਹੁੰਦੇ ਆ। ਲੋਕਤੰਤਰ ਰਹਿ ਹੀ ਨਹੀਂ ਗਿਆ ਬਈ ਕਿਤੇ, ਜਿਉਂਦੇ ਬੰਦੇ ਦੀ ਕੋਈ ਸੁਣਵਾਈ ਨਹੀਂ ਇੱਥੇ।
ਕੀ ਟਾਈਮ ਕਿੰਨਾ ਸੀ ਫਾਰਮ ਫੜਨ ਦਾ? ਇਹ ਵੀ ਪਤਾ ਲੱਗਿਆ ਵੀ ਤੁਸੀਂ ਲੇਟ ਗਏ।
ਅਸੀਂ 9:30 ਵਜੇ ਦੇ ਆਏ ਬਈ, ਕੋਈ ਲੇਟ ਨਹੀਂ ਹੋਏ। ਡਰਾਮੇ ਉਹਨਾਂ ਦੇ, ਉਹਨੇ ਜਾਣ ਕੇ ਬੁਲਾਏ ਸੀ ਰਿਟਰਨਿੰਗ ਅਫਸਰ ਨੇ ਵੀ ਆਪਦੀ ਦੂਜਾ ਉਹ ਕਰ ਲਓ, ਜੇ ਸੰਮਤੀ ਹੁੰਦੀ ਜੇ ਨਹੀਂ ਹੁੰਦੀ ਤਾਂ ਬਈ ਦੂਜਾ ਫਾਰਮ ਜਮ੍ਹਾਂ ਕਰਨੇ, ਸਾਈਨ ਉਹਦੇ ਰਹਿੰਦੇ ਸੀ ਇਕੱਲੇ, ਉਹ ਸਾਈਨ ਨਹੀਂ ਕਰਦਾ ਜਾਣ ਕੇ ਯਾਰ, ਰਲਿਆ ਹੋਇਆ ਬੰਦਾ ਨਾਲ। ਇਹ ਯਾਰ
ਤੁਸੀਂ ਵੀ ਪਾਰਟੀ ਦਾ ਸਹਿਯੋਗ ਕਰਦੇ ਸੀਗੇ, ਪਾਰਟੀ ਦੇ ਨਾਲ ਹੀ ਸੀਗੇ ਤੁਸੀਂ।
ਜੇ ਚੰਗੇ ਕੰਮਾਂ 'ਚ ਬਈ ਸਹਿਯੋਗ ਕਰਦੇ ਸੀਗੇ, ਜੇ ਧੱਕਾ ਕਰਨਗੇ ਉੱਥੇ ਕੋਈ ਸਹਿਯੋਗ ਨਹੀਂ ਬਈ। ਜੇ ਜਿੱਥੇ ਚੰਗਾ ਕੰਮ ਕਰਨਗੇ, ਕੋਈ ਵੀ ਹੋਵੇ, ਕਿਸੇ ਪਾਰਟੀ ਦਾ ਹੋਵੇ, ਮੈਂ ਕਿਸੇ ਪਾਰਟੀ 'ਚ ਨਹੀਂ ਰਹਿਣਾ ਹੁਣ, ਕਿਸੇ ਪਾਰਟੀ 'ਚ ਚੰਗੇ ਚੰਗੇ ਕੰਮ ਕਰੂਗਾ ਉਹਦੇ ਨਾਲ ਸਹਿਯੋਗ ਆ, ਜਿਹੜਾ ਕਿ ਮਾੜਾ ਕੰਮ ਕਰੂਗਾ ਬਈ ਉਹਦੇ ਖਿਲਾਫ ਆ।
ਕੀ ਮੰਗ ਕੀ ਕਰਦੇ ਹੋ?
ਇਹ AR ਤੇ SS suspend ਹੋਣੇ ਚਾਹੀਦੇ ਬਈ ਦੋਨੇ ਜਣੇ। ਗਾਂਹ ਤੋਂ ਕੋਈ ਕਿਸੇ ਵੀ ਲੋਕਤੰਤਰ ਦੇ ਵਿੱਚ ਇਹਨਾਂ ਕੋਈ ਧੱਕਾ ਨਾ ਕਰ ਸਕੇ ਕੋਈ ਵੀ ਆ। ਜਿਹੜਾ ਵੋਟਾਂ ਪਾਰਦਰਸ਼ੀ ਹੋਣੀ ਚਾਹੀਦੀਆਂ। ਇਹ ਜਿੱਤੀ ਆਪ ਸਰਕਾਰ, ਸਾਰਿਆਂ ਨੇ ਲੋਕਤੰਤਰ ਨੂੰ ਮੰਨਿਆ, ਫਤਵਾ ਦਿੱਤਾ, ਸਾਰਿਆਂ ਨੇ ਕਬੂਲਿਆ ਵੀ ਠੀਕ ਆ। ਤੇ ਪਰ ਇਹ ਕਿਉਂ ਨਹੀਂ ਮੰਨਦੇ? ਜੇ ਕੋਈ ਥੱਲੇ ਦੂਜਾ ਲੋਕਾਂ ਨੂੰ ਕਿਉਂ ਨਹੀਂ ਹੱਕ ਵੋਟ ਦਾ? ਜੇ ਕੋਈ ਜਿਹਨੂੰ ਚੁਣਨਾ ਚਾਹੁੰਦਾ ਸੁਤੰਤਰ ਹੋ ਕੇ ਚੁਣੇ, ਧੱਕੇ ਵਾਲਾ ਕੰਮ ਨਹੀਂ ਹੋਣਾ ਚਾਹੀਦਾ ਕਿਸੇ ਪਿੰਡ ਦੇ ਵਿੱਚ ਵੀ, ਕੋਈ ਸੁਣਵਾਈ ਨਹੀਂ ਗੀ।
ਇਹ ਪ੍ਰਧਾਨਗੀ ਦੀਆਂ ਵੋਟਾਂ ਸੀਗੀਆਂ ਇਹ?
ਇਹ ਸੁਸਾਇਟੀ ਦੀਆਂ ਵੋਟਾਂ ਸੀ ਬਈ। ਬਈ ਪਿੰਡ ਦੇ ਵਿੱਚ ਜਿਉਂ ਦੂਜਾ ਸਰਕਾਰ ਬਣੀ ਆ, ਮੇਰੇ ਤੇ ਨਿੱਤ ਕੋਈ ਨਵੀਂ ਦਰਖਾਸਤ, ਨਿੱਤ ਨਿੱਤ ਨਵੀਂ ਦਰਖਾਸਤ ਆਉਂਦੀ ਮੇਰੇ ਤੇ। ਮੈਨੂੰ ਮਾਨਸਿਕ ਤੌਰ ਤੇ ਇੰਨਾ ਪਰੇਸ਼ਾਨ ਕੀਤਾ ਪਿਆ ਵੀ ਮੈਂ ਆਤਮ ਹੱਤਿਆ ਕਰਨ ਤੱਕ ਤਿਆਰ ਹੋਇਆ ਪਿਆ। ਜੇ ਮੇਰੇ ਪਿੰਡ ਦੇ ਵਿੱਚੋਂ ਇੱਕ ਵੀ ਘਪਲਾ ਕਿਤੇ ਨਿਕਲ ਜੇ ਤੇ ਮੈਂ ਚੌਂਕ 'ਚ ਖੜ੍ਹ ਕੇ ਧੌਣ ਲਵਾ ਦੂੰ ਆਪਦੀ। ਮੈਂ ਨਰੇਗਾ ਦੇ ਵਿੱਚ ਘੱਟੋ ਘੱਟ 15-20 ਲੱਖ ਰੁਪਈਆ ਉਹਦੇ ਕੋਲੋਂ ਲਾਈ ਬੈਠਾ।
ਆਪਦੇ ਕੋਲੋਂ ਲਾਈ ਬੈਠਾ ਤੇ ਜਾਂ ਆਪਦੇ ਉਹ ਵੀ ਕਢਾਉਣ ਵਾਸਤੇ ਉਹਦੇ ਵੀ ਪੈਸੇ ਮੰਗਦੇ ਆ ਵੀ ਉਹ ਤੇਰੇ ਪੈਸੇ ਫੇਰ ਨਿਕਲਣਗੇ ਜੇ ਤੂੰ ਪੈਸੇ ਦੇਊਂਗਾ।
ਮੰਗਦਾ ਕੌਣ ਪੈਸੇ?
ਪ੍ਰਸ਼ਾਸਨ ਵਾਲੇ ਸਾਰੇ ਮੰਗਦੇ ਜੀ, ਉਹ ਕਹਿੰਦੇ ਨਿਕਲਣੇ ਨਹੀਂ। ਸਾਰੇ ਪਿੰਡਾਂ ਦੀਆਂ ਪੇਮੈਂਟ ਹੋ ਗਈਆਂ, ਮੇਰੀ ਨਹੀਂ ਇਕੱਲੀ ਹੋ ਰਹੀਗੀ।
ਅੱਜ ਕੀ ਗੱਲ ਹੋਈ ਸੀ ਚੋਣਾਂ ਨੂੰ ਲੈ ਕੇ? ਚੋਣਾਂ ਨੂੰ ਲੈ ਕੇ ਅੱਜ ਕੀ ਗੱਲ ਹੋਈ ਸੀਗੀ?
ਚੋਣਾਂ ਨੂੰ ਲੈ ਕੇ ਅੱਜ ਅਸੀਂ ਆਏ ਸੀਗੇ, ਫਾਰਮ ਭਰੇ ਜੀ, ਅਸੀਂ ਸਵੇਰ 9:30 ਦੇ ਆਏ ਹੋਏ ਆ। ਕੱਲ੍ਹ ਅਸੀਂ ਆਏ ਆ, ਅਸੀਂ ਸੁਸਾਇਟੀ ਨੂੰ ਤਾਂ ਲਿਜਾਣਾ ਇੱਥੇ ਜਿਹਦੇ ਕਿ ਇਹਦੇ ਹਿੱਸੇ ਸੀਗੇ ਘੱਟ ਵੱਧ। ਕੱਲ੍ਹ ਅਸੀਂ ਘੱਟੋ ਘੱਟ 50,000 ਤੋਂ ਲੈ ਕੇ ਲੱਖ ਦੇ ਵਿੱਚ ਅਸੀਂ ਪੈਸੇ ਧਾਰ ਕੇ ਗਏ ਆ ਇੱਥੇ ਵੀ ਜਿਨ੍ਹਾਂ ਦੇ ਹਿੱਸੇ ਘੱਟ ਵੱਧ ਆ, ਪੂਰਾ ਪ੍ਰਕਿਰਿਆ ਕਰਕੇ ਗਏ ਆ। ਕੋਈ ਹੋਰ ਕੀ ਆ ਕੇ ਛਪਿਆ ਨਹੀਂ ਇੱਥੇ। ਅੱਜ ਅਸੀਂ 9:30 ਦੇ ਆਏ ਆ ਇੱਥੇ ਤੇ ਕਾਗਜ਼ ਕੋਈ ਸਾਰੇ ਭਰਤੇ ਅਸੀਂ। AR ਕਹਿੰਦਾ ਕਿ ਤੁਹਾਡੇ ਤੁਸੀਂ ਲੇਟ ਹੋ ਗਏ, ਕਾਗਜ਼ ਤੁਹਾਡੇ ਗਿਆਨ ਤੋਂ ਲੈਣੇ ਹੀ ਨਹੀਂ। ਮੈਂ ਤਾਂ ਖੜਿਆਂ ਨੂੰ ਜਿਤਾਉਣਾ ਉਹਨਾਂ ਨੂੰ। ਜਦੋਂ ਮੈਂ SHO ਨਾਲ ਗੱਲ ਕੀਤੀ, SHO ਨੂੰ ਕਿਹਾ ਵੀ ਇਹ ਵੀ ਗੱਲ ਗਲਤ ਕਰੀ, ਅਸੀਂ ਸਵੇਰ ਦੇ ਆਏ ਆ। ਸੈਕਟਰੀ ਨੂੰ ਪੁੱਛ ਲਓ, ਸਾਰਿਆਂ ਨੂੰ ਪੁੱਛ ਲਓ ਵੀ ਸਭ ਤੋਂ ਪਹਿਲਾਂ ਕੌਣ ਆਇਆ ਇੱਥੇ, ਸਭ ਤੋਂ ਪਹਿਲਾਂ ਫਾਰਮ ਆਇਆ ਕਿਹਨੇ ਭਰੇ ਆ। ਫਿਰ ਅਸੀਂ ਇਤਰਾਜ਼ ਲਾਇਆ ਤਾਂ ਨਾ ਮੰਨਿਆ, ਇਤਰਾਜ਼ ਨਹੀਂ ਸਾਡਾ ਉਹਨਾਂ ਨੇ ਮੰਨਿਆ ਗਿਆ ਤੇ ਉਲਟਾ ਉਹਨਾਂ ਨੇ ਸਾਨੂੰ ਧੱਕੇ ਮਾਰ ਮਾਰ ਕੇ ਜਲੀਲ ਕਰਕੇ ਮੈਨੂੰ ਉਹ ਕਹਿੰਦੇ ਤੂੰ ਇੱਥੇ ਨਹੀਂ ਬਈ ਰਹਿ ਸਕਦਾ। ਮਾਰ ਮਾਰ ਧੱਕੇ ਮੈਨੂੰ ਸਾਰਿਆਂ ਦੇ ਸਾਹਮਣੇ ਉੱਥੇ ਬਾਹਰ ਕੱਢਤਾ ਗੇਟ ਤੋਂ।
ਉਸ ਤੋਂ ਬਾਅਦ ਫਿਰ ਟੈਂਕੀ ਤੇ ਚੜ੍ਹਦੇ। ਹੁਣ ਕੀ ਸਹਿਮਤੀ ਬਣੀ ਤੁਹਾਡੀ?
ਕੋਈ ਸਹਿਮਤੀ ਨਹੀਂ ਬਈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹ AR ਤੇਰੇ SHO ਦੇ ਪਰਚਾ ਹੋਣਾ ਚਾਹੀਦਾ। ਅੱਗੇ ਸਾਡੇ ਪਿੰਡ ਦੇ ਵਿੱਚ ਕਤਲ ਕੇਸ ਹੋਇਆ, ਕਤਲ ਕੇਸ ਦੇ ਵਿੱਚ ਇਹਨੇ SHO ਨੇ ਪੈਸੇ ਲੈ ਕੇ ਉਹਨਾਂ ਬੰਦਿਆਂ ਨੂੰ ਤਿੰਨ ਚਾਰ ਜਿਹੜੇ ਮੇਨ ਦੋਸ਼ੀ ਸੀ, ਜਿਹੜੇ ਮਾਰਨ ਵਾਲੇ ਸੀ, ਉਹਨਾਂ ਨੂੰ ਬਾਹਰ ਕੱਢਤਾ ਪਰਚੇ ਤੋਂ।
ਸੱਦਿਆ ਸਿੰਘ ਵਾਲੇ ਦੇ
ਕਿਹੜਾ SHO ਕੌਣ ਸੀ?
SHO Jagtar Singh, ਉਹਨੇ ਸਾਰਾ ਪਰਚੇ ਖੁਰਦਬਦ ਕਰਾ, ਸਾਰਾ ਪਿੰਡ ਹੋਰ ਵੀ ਧਰਨਾ ਲਾ ਕੇ ਬੈਠਾ ਰਿਹਾ, ਕਿਸੇ ਦੀ ਕੁਛ ਨਹੀਂ ਚੱਲੀ ਬਈ, ਕੋਈ ਸੁਣਵਾਈ ਨਹੀਂ ਇੱਥੇ। ਜਿਉਂਦੇ ਜੀ ਬੰਦੇ ਨੂੰ ਕੋਈ ਸੁਣਵਾਈ ਨਹੀਂ ਕਰਦਾ, ਕੋਈ ਨਹੀਂ ਪੁੱਛਦਾ ਇੱਥੇ।
ਡਗਰੂ ਕੁੜੀ ਵਿਆਹੀ ਸਾਡੇ ਪਿੰਡੋਂ, ਡਗਰੂ ਉਹ ਸੱਦੇ ਵਾਲੇ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਜਿਹੜਾ SHO ਆਏ ਇਹ ਡਿਸਮਿਸ ਹੋਣਾ ਚਾਹੀਦਾ ਹੈ। ਇਹ AR ਤੇ ਵੀ ਕਾਰਵਾਈ ਕਰਨੀ, ਦੋਵਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ।
ਸਰਪੰਚ ਸਾਹਿਬ, ਤੁਸੀਂ ਗੱਲ ਕੀਤੀ, ਹੁਣੇ ਦੱਸਿਆ ਕਿ ਤੁਹਾਡੇ ਪੈਸੇ ਕਢਾਉਣ ਵਾਸਤੇ ਤੁਹਾਡੇ ਕੋਲ ਪੈਸੇ ਮੰਗੇ ਜਾ ਰਹੇ ਆ।
ਹਾਂਜੀ ਜੀ, ਹੁਣ BDPO ਦਫ਼ਤਰ ਵਾਲੀ ਹੈ, ਜੇ
ਕਿਹੜੇ ਅਧਿਕਾਰੀ, ਕਿਹੜੇ ਮਹਿਕਮੇ ਦੇ ਹੈਗੇ ਨੇ ਬੰਦੇ?
ਵੀਡੀਓ ਦਫ਼ਤਰ ਜੀ
ਉਹਨਾਂ ਦਫ਼ਤਰ ਉਹਨਾਂ ਨੇ ਮੰਗਣੇ ਜੀ,
ਹਾਂ,
ਸੈਕਟਰੀ
ਜਿਹੜਾ ਕੰਮ ਆ ਉਸੇ ਨੇ ਮੰਗਣੇ ਜੀ।
ਸੈਕਟਰੀ, BDO।
ਕਿੰਨੇ ਕਿੰਨੇ ਪੈਸੇ ਤੁਹਾਡੇ ਕੋਲ ਮੰਗ ਕੀਤੀ ਹੈਗੀ ਉਹਨਾਂ ਨੇ?
ਪੈਸੇ 15 15 20 20 20% ਮੰਗਦੇ ਆ ਜੀ ਹਰੇਕ ਕੰਮ। ਜੇ ਮੰਨ ਲਾ ਪਿੰਡ ਦਾ ਕੋਈ ਕੰਮ ਚੱਲਦਾ, ਉਹਦੇ ਸਾਈਨ ਕਰਾਉਣੇ ਆ ਤਾਂ ਵੀ ਉਹ ਕਹਿੰਦੇ ਸਾਨੂੰ ਪਹਿਲਾਂ ਪੈਸੇ ਦਿਓ ਫੇਰ ਸਾਈਨ ਕਰਾਂਗੇ। ਇੰਨਾ ਤਾਣਾ ਬਾਣਾ ਉਲਝਿਆ ਪਿਆ, ਸਰਪੰਚ ਖੁਦਕੁਸ਼ੀਆਂ ਕਰਨ ਤੇ ਸਾਰੇ ਮਜਬੂਰ ਹੋਏ ਪਏ ਆ ਵੀ
ਸਰਕਾਰ ਬਣਾਉਣ ਤੋਂ ਪਹਿਲਾਂ ਬਦਲਾਅ ਦੀ ਲੋਕ ਕਹਿੰਦੇ ਬਦਲਾਅ ਕਰਨਾ, ਸਰਕਾਰ ਬਦਲਾਅ।
ਬਈ। ਸਾਰੀਆਂ ਸਰਕਾਰਾਂ, ਪਿਛਲੀ ਸਰਕਾਰ 'ਚ ਵੀ ਹੇਲ, ਪਿਛਲੀ ਸਰਕਾਰ 'ਚ ਵੀ ਸਰਪੰਚਾਂ ਨੂੰ ਰੱਜ ਕੇ ਮਾਂਜਿਆ ਉਹਨਾਂ ਨੇ ਸਾਰਿਆਂ ਨੇ। ਜੰਮਾ ਜੁੰਮਾ ਦੇ ਨਾਂ ਤੇ ਬਥੇਰੀਆਂ ਠੱਗੀਆਂ ਧੋਕੀਆਂ ਕੀਤੀਆਂ, ਉਹੀ ਹਾਲ ਹੋਣਾ, ਕੋਈ ਨਹੀਂ ਕੁਛ ਨਹੀਂ ਬਦਲਿਆ ਗਿਆ, ਸਭ ਕੁਝ ਉਹੀ ਆ।
ਟੈਂਕੀ ਤੋਂ ਥੱਲੇ ਉਤਰ ਕੇ ਹੁਣ ਧਰਨੇ ਸ਼ਾਮਲ ਹੋਏ ਹੋ ਤੇ ਲਗਾਤਾਰ ਧਰਨਾ ਜਾਰੀ ਰਹੂਗਾ ਜਾਂ ਕੋਈ ਗੱਲਬਾਤ ਪ੍ਰਸ਼ਾਸਨ ਨਾਲ ਹੋਈ ਹੈ ਤੁਹਾਡੀ?
ਆ ਮੇਰੇ ਪਿੰਡ ਵਾਲੇ ਲੋਕ ਬੈਠੇ ਆ, ਭਾਵੇਂ ਮੈਨੂੰ ਮਾਰ ਦੇਣ ਭਾਵੇਂ ਛੱਡ ਦੇਣ, ਮੈਂ ਤਾਂ ਇਹਨਾਂ ਦੇ ਨਾਲ ਆ, ਜਿਵੇਂ ਫੈਸਲਾ ਲੈਣਗੇ। ਇਹਨਾਂ ਦੇ ਕਹਿਣ ਤੇ, ਇਹਨਾਂ ਦੇ ਸਨੇਹ ਪਿਆਰ ਨਾਲ ਹੀ ਮੈਂ ਥੱਲੇ ਆਇਆ। ਮੈਂ ਤਾਂ ਇਹ ਸੋਚ ਕੇ ਚੜਿਆ ਸੀ ਵੀ ਮਰੇ ਤੋਂ ਬਿਨਾਂ ਬੰਦੇ ਨੂੰ ਕਿਸੇ ਨੂੰ ਇਨਸਾਫ ਨਹੀਂ ਮਿਲਦਾ ਗਾ, ਜਿਉਂਦੇ ਜੀ ਕਿਸੇ ਨੂੰ ਇਨਸਾਫ ਨਹੀਂ ਮਿਲਦਾ ਇੱਥੇ।
ਫਿਰ ਵੀ ਧਰਨਾ ਲਾ ਕੇ ਮਿਲਦਾ। ਤੇ ਸਾਡੇ ਸਰਪੰਚ ਸੁਖਜਿੰਦਰ ਸਿੰਘ ਪਿੰਡ ਡਗਰੂ, ਇਹ ਜਿਹੜੀਆਂ ਸੁਸਾਇਟੀ ਦੀਆਂ ਚੋਣਾਂ ਹੋਣੀਆਂ ਸੀਗੀਆਂ, ਜਿਹਦੇ ਵਿੱਚ ਅੱਜ ਉੱਥੇ AR ਬੈਠਾ ਹੋਇਆ ਤੇ ਉਹਨਾਂ ਨੇ ਮੁਲਾਜ਼ਮ ਲਾਇਆ ਤੇ ਕੁਛ ਜਿਹੜੀ ਮੌਜੂਦਾ ਸਰਕਾਰ ਦੇ ਆਮ ਆਦਮੀ ਦੇ ਪਾਰਟੀ ਦੇ ਬੰਦੇ ਉੱਥੇ।
ਉੱਥੇ ਪ੍ਰੋਪਰ ਅਸੀਂ ਜਿਹੜੇ 6 ਮੈਂਬਰ ਸਾਡੇ ਪਿੰਡ ਡਗਰੂ ਦੇ ਬਣਦੇ ਆ, ਬਿਲਕੁਲ ਕਾਨੂੰਨ ਦੇ ਵਿੱਚ ਅਸੀਂ ਸਹੀ ਆ। 11 ਵਜੇ ਤੱਕ ਅਸੀਂ ਉੱਥੇ ਬੈਠੇ ਆ। AR ਨੂੰ ਫੋਨ ਆਉਂਦਾ MLA ਦਾ, ਉੱਠ ਕੇ ਚਲਾ ਗਿਆ। ਆ ਕੇ ਜਦੋਂ ਘੰਟੇ ਬਾਅਦ ਆ ਕੇ ਕਹਿੰਦਾ ਟਾਈਮ ਲੰਘ ਗਿਆ, ਤੁਹਾਡੇ ਸਾਈਨ ਨਹੀਂ ਹੋਣਗੇ। ਸਰਪੰਚ ਨੂੰ ਕਹਿੰਦਾ ਇੱਥੋਂ ਬਾਹਰ ਚਲਾ ਚੱਲ। ਸਰਪੰਚ ਕਹਿੰਦਾ ਮੈਂ ਨਹੀਂ ਜਾਣਾ, ਮੈਂ ਵੀ ਮੌਜੂਦਾ ਚੁਣਿਆ ਹੋਇਆ ਲੋਕਾਂ ਦਾ ਹੈਗਾ, ਮੈਂ ਇੱਥੋਂ ਬਾਹਰ ਨਹੀਂ ਜਾਣਾ। ਉਹਨਾਂ ਨੂੰ ਧੱਕੇ ਮਾਰ ਕੇ ਉੱਥੋਂ SHO ਨੇ ਬਾਹਰ ਭੇਜਿਆ, ਸਾਡੇ ਕਾਗਜ਼ ਰੱਦ ਕਰਤੇ ਆ। ਸ਼ਰੇਆਮ ਧੱਕਾ ਕੀਤਾ ਹੈ ਮੋਗੇ ਦੀ MLA ਜਿਹੜੀ ਅਮਨਦੀਪ ਅਰੋੜਾ, ਸਾਰਾ ਸ਼ਰੇਆਮ ਇਹਨੇ ਧੱਕਾ ਕੀਤਾ ਵੀ ਸਾਡੇ 6 ਮੈਂਬਰ ਬਣਦੇ ਆ, ਇਹਦਾ ਇੱਕ ਵੀ ਮੈਂਬਰ ਨਹੀਂ ਬਣਦਾ। ਅਸੀਂ ਉਹਨੂੰ ਕਿਹਾ ਸੀ 6 ਸਾਡੇ ਮੈਂਬਰ ਆ, ਇੱਕ ਮੈਂਬਰ ਤੂੰ ਦੇ ਦੇ। ਉਹ ਕਹਿੰਦੇ ਨਹੀਂ, ਅਸੀਂ 2 ਹੀ ਦੇਵਾਂਗੇ। ਤੇ ਅਸੀਂ ਕਿਹਾ ਵੀ ਇੱਕ ਮੈਂਬਰ ਲਵਾਂਗੇ। ਇਹਦੇ ਵਿੱਚ ਹੁਣ ਜਿਹੜੇ ਸਰਪੰਚ ਆ ਉਹ ਵਾਟਰ ਬਾਕਸ 'ਤੇ ਚੜ੍ਹ ਗਿਆ। ਜੇ ਉਹ ਮਰਦਾ ਹੈਗਾ, ਇਹਦੇ ਵਿੱਚ SHO Ghalkana ਇਹ ਜ਼ਿੰਮੇਵਾਰ ਆ ਤੇ ਅਮਨਦੀਪ ਕੌਰ ਅਰੋੜਾ ਜਿਹੜੀ MLA ਉਹ ਜ਼ਿੰਮੇਵਾਰ ਆ ਤੇ AR, ਇਹ ਤਿੰਨ ਜਣੇ ਜ਼ਿੰਮੇਵਾਰ ਹੋਣਗੇ। ਜੇ ਹੋਰ ਵੀ ਜਿਹੜਾ ਸਾਡੇ ਕੋਲ ਦੋਸ਼ੀ ਪਾਏਗਾ, ਅਸੀਂ ਉਹਨਾਂ ਦੇ ਪਾਵਾਂਗੇ, ਪਰ ਇਹ ਤਿੰਨ ਮੁੱਖ ਜ਼ਿੰਮੇਵਾਰ ਹੋਣਗੇ। ਸਰਪੰਚ ਸਾਹਿਬ ਨੇ ਲਿਖਤੀ ਦਿੱਤੀ ਆ।
ਸਰਪੰਚ ਸਾਹਿਬ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਸਰਪੰਚ ਸਾਹਿਬ ਅੱਜ ਕਿਸੇ ਪਾਰਟੀ ਨਾਲ, ਇਹ ਇੱਕ ਆਮ ਲੋਕਾਂ ਦੇ ਫਰੀਡਮ ਆ, ਅਸੀਂ ਅਜੇ ਕਿਸੇ ਨਾਲ ਕੋਈ ਸਹਿਮਤ ਨਹੀਂ ਗਏ, ਕਿਸੇ ਪਾਰਟੀ ਨਾਲ ਨਹੀਂ ਗਏ।
ਨਹੀਂ, ਉੱਪਰ ਕਿਉਂ ਚੜੇ ਆ ਜੀ ਉਹ?
ਉੱਪਰ ਉਹਨਾਂ ਨੂੰ ਮੌਜੂਦਾ ਧੱਕੇ ਮਾਰ ਕੇ ਬਾਹਰ ਕਰੇ, ਕਹਿੰਦੇ ਸਰਪੰਚ ਸਾਹਿਬ ਨੂੰ ਬਾਹਰ ਕੱਢੋ, ਤੁਹਾਡੀ ਕੋਈ ਸੁਣਵਾਈ ਨਹੀਂ। ਅਸੀਂ ਆਪਦੀ ਪਾਰਟੀ ਦੇ ਜਿਹੜੇ ਬੰਦੇ ਆ, ਇਹ ਆਮ ਆਦਮੀ ਪਾਰਟੀ ਦੇ ਬਣਾਉਣੇ ਆ। ਅਜੇ ਕਹਿੰਦੇ ਸੀ ਇਹ ਪੰਜਾਬ 'ਚ ਬਦਲਾਅ ਆ ਗਿਆ। ਕੀ ਬਦਲਾਅ ਇਹ ਆ ਵੀ ਮੌਜੂਦਾ ਸਰਪੰਚ ਦੇ ਟੈਂਕੀਆਂ ਤੇ ਚੜ੍ਹਨ?
ਕੌਣ ਕੌਣ ਮੌਕੇ ਤੇ ਕੌਣ ਕੌਣ ਮੌਕੇ ਤੇ ਕੌਣ ਕੌਣ ਸੀ ਉੱਥੇ ਜੀ?
ਮੌਕੇ ਦੇ ਮੌਜੂਦਾ SHO ਸਾਹਿਬ ਉੱਥੇ ਆ, RA ਉੱਥੇ ਆ, ਸੈਕਟਰੀ ਉੱਥੇ ਆ, ਪੂਰੇ ਪਿੰਡਾਂ ਦੇ ਜੋਗੇਵਾਲ ਸਾਹਿਬ ਦੇ ਹੋਰ ਸਾਰੇ ਪਿੰਡਾਂ ਦੇ ਸਰਪੰਚ ਸਾਹਿਬਾਨ ਉੱਥੇ ਆ, ਸਾਰੇ ਪਿੰਡ ਦੇ ਲੋਕ ਉੱਥੇ ਮੌਜੂਦ ਆ ਜੀ।
11 ਵਜੇ ਤੋਂ ਪਹਿਲਾਂ ਅਸੀਂ ਫਾਰਮ ਭਰਿਆ।
ਉਹ ਸਾਹਿਬ ਹੀ ਕਹੀ ਜਾਂਦੇ ਝਾੜੂ ਦੇ ਵਰਕਰ ਵੀ।
ਸਰਪੰਚ ਸਾਹਿਬ ਨੂੰ ਥੱਲੇ ਬੁਲਾਉਣ ਦੀ ਕੋਈ
ਨਹੀਂ ਜੀ, ਸਰਪੰਚ ਸਾਹਿਬ ਕਹਿੰਦਾ ਮੇਰੀ ਮੌਤ ਦੇ ਜ਼ਿੰਮੇਵਾਰ AR ਤੇ SHO ਤੇ ਉਹ ਜ਼ਿੰਮੇਵਾਰ MA Amandeep Kaur Arora ਹੋਊਗਾ।
ਸਰ, ਬਾਹਰ ਕੱਢਣ ਨੂੰ ਲੈ ਕੇ ਹੋਇਆ ਵੀ ਬਾਹਰ ਕੱਢਿਆ ਕਰਕੇ ਉਹਨਾਂ ਨੂੰ?
ਉਹ ਬਾਹਰ ਕੱਢੇ ਸ਼ਰੇਆਮ ਧੱਕਾ। ਉਹ ਕਹਿੰਦੇ ਜੀ ਅਸੀਂ ਬਣਾਉਣੇ ਹੀ ਆਪਦੇ ਬੰਦੇ, ਤੁਹਾਡੇ ਪਿੰਡ ਦਾ ਕੋਈ ਬੰਦ ਹੀ ਨਹੀਂ ਦੇਣਾ ਬਸ।
ਬੰਨ ਨਹੀਂ ਦਿੰਦੇ, ਧੱਕਾ ਹੋ ਰਿਹਾ ਸ਼ਰੇਆਮ।
ਇਸੇ ਕਰਕੇ ਉੱਪਰ ਚੜੇ ਆ ਉਹ।
ਇਸੇ ਕਰਕੇ ਉਹ ਗੁੱਸੇ ਦੇ ਵਿੱਚ ਆ ਕੇ ਉੱਪਰ ਚੜ੍ਹੇ ਹੋਏ ਆ।
Live Tej channel ਦੇ ਲਈ ਮੋਗਾ ਤੋਂ ਸਰਬਜੀਤ ਰੌਲੀ ਦੀ ਵਿਸ਼ੇਸ਼ ਰਿਪੋਰਟ।